Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਪਿੰਡ ਬਲਵੰਡਾ, ਜਿੱਥੇ ਕ੍ਰਿਸਮਸ ਮੌਕੇ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਆਓ ਤੁਹਾਨੂੰ ਅੱਖੀਂ ਡਿੱਠਾ ਜੋ ਲਾਈਵ ਜਿਹੜਾ ਉਹ ਦਿਖਾ ਰਹੇ ਹਾਂ। ਇਹ ਵੱਖ-ਵੱਖ ਝਲਕੀਆਂ ਜਿਹੜੀਆਂ ਲੋਕਾਂ ਵੱਲੋਂ ਕੱਢੀਆਂ ਜਾ ਰਹੀਆਂ।
ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਸਾਰੀ ਸੇਵਾ ਹੋਈ ਆ। ਖੁਦਾ ਪਰਿਵਾਰ ਨੂੰ ਬਹੁਤ ਸਾਰੀ।
ਪਿੰਡ ਦੀਆਂ ਗਲੀਆਂ ਦੇ ਵਿੱਚੋਂ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਗੀਤ ਖੁਸ਼ੀਆਂ ਦੇ ਗਾਉਣੇ, ਗੀਤ ਖੁਸ਼ੀਆਂ ਦੇ ਗਾਉਣੇ। ਯਿਸੂ ਲਾੜੇ ਦੀ ਬਰਾਤ ਜਦੋਂ ਆਈ, ਯਿਸੂ ਲਾੜੇ ਦੀ ਬਰਾਤ ਜਦੋਂ ਆਈ। ਸਾਡੇ ਡਾਕਟਰ ਸਾਹਿਬ ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਸਾਰੀ ਸੇਵਾ ਆਈ ਆ। ਖੁਦਾ ਇਸ ਪਰਿਵਾਰ ਨੂੰ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ।
ਇਸ ਦੀ ਅਗਵਾਈ ਪਾਦਰੀ ਸਾਹਿਬ ਕਰ ਰਹੇ ਹਨ।
ਹਾਲੇਲੂਇਆ। ਢੋਲ ਵੱਜਣੇ ਵੱਜਣੇ, ਢੋਲ ਵੱਜਣੇ, ਢੋਲ ਵੱਜਣੇ ਵੱਜਣੇ।
ਇਹ ਸੀ ਜੀ ਜਿਹੜੀ ਖੂਬ ਤਰੀਕੇ ਦੇ ਨਾਲ ਸ਼ੋਭਾ ਯਾਤਰਾ ਪਿੰਡ ਦੇ ਗਲੀਆਂ ਦੇ ਵਿੱਚੋਂ ਪਿੰਡ ਬਲਵੰਡਾ ਵੱਲੋਂ ਕੱਢੀ ਗਈ। ਕਿਵੇਂ ਲੱਗੀ, ਕਮੈਂਟ ਕਰੋ, ਲਾਈਕ ਕਰੋ ਔਰ ਸ਼ੇਅਰ ਕਰੋ ਤਾਂ ਜੋ ਤੁਹਾਨੂੰ ਹੋਰ ਵੀਡੀਓ ਆਪਾਂ ਲਿਆ ਸਕੀਏ। ਧੰਨਵਾਦ।